ਰਣਜੀਤ ਪਿੱਛੇ ਜੇ ਸ਼ਲਤਨਪੁਰ ਦੇ ਵਿੱਚ ਦੋ ਰੈਲੀਆਂ ਜਿਹੜੀਆਂ ਹੋਈਆਂ ਇਹਦੇ ਵਿੱਚ ਇੰਦਰ ਪ੍ਰਤਾਪ ਜੀ ਨੇ ਵੀ ਰੈਲੀ ਕੀਤੀ ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸ਼ਲਤਨਪੁਰ ਦੇ ਇੱਕ ਪਾਸੇ ਕਾਂਗਰਸ ਦੀ ਰੈਲੀ ਦੂਸਰੇ ਪਾਸੇ ਆਜ਼ਾਦ ਦੀ ਹੋਇਆ ਇਹਦੇ ਬਾਰੇ ਤਰਾਨਾ ਇੰਦਰ ਪ੍ਰਤਾਪ ਦੱਸ ਸਕਦਾ ਹੋਣੀਆਂ ਨਹੀਂ ਚਾਹੀਦੀਆਂ ਸੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਵੈਸੇ ਵੀ ਇੰਦਰ ਕੁਲਵੀਰ ਸਿੰਘ ਜੀਰੇ ਨੂੰ ਪੁੱਛ ਕੇ ਵੇਖੋ ਉਹਦੀ ਮਦਦ ਕਹਨੇ ਕੀਤੀ ਰਾਣਾ ਇੰਦਰਪ੍ਰਤਾਬ ਨੇ ਕਿਤੇ ਜਾਦ ਨੇ ਕਾਂਗਰਸ ਦੀ ਕੀਤੀ ਤੇ ਚਲੋ ਮੰਦ ਭਾਗਾ ਹੋਣਾ ਨਹੀਂ ਚਾਹੀਦਾ ਖੜਾ ਸਾਹਿਬ ਦਾ ਜਵਾਬ ਸੀ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ ਪਰ ਇਹ ਅਡਾਨੀ ਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣ ਚਾਹੁੰਦੇ ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ ਘਟੋ ਘਟ 5-700 ਫੋਨ ਮੈਨੂੰ ਕੱਲ ਦਾ ਆ ਚੁੱਕਿਆ ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ ਜਿਹੜੇ ਲੋਗ ਅਨਨੋਨ ਨੰਬਰ ਸਗੇ ਉਹਨਾਂ ਤੋਂ ਮੈਨੂੰ ਫੋਨ ਆਇਆ ਉਹਨਾਂ ਨੇ ਮੈਨੂੰ ਕਿਹਾ ਯਾਰ ਬੜਾឆ្លਾਕਾ ਯੋਗ ਕਦਮ ਹੈ ਕਿਸੇ ਦੀ ਚਿੰਤਾ ਨਾ ਕਰ ਤੂੰ ਅੱਗੇ ਵੱਧ ਆਪਣੀ ਲਾਈਨ ਖਿੱਚ ਤਾਨਾ ਜੀ ਇੱਕ ਜ਼ਿੰਮੇਵਾਰਾਂ ਦੀ ਉਹਨਾਂ ਦੇ ਮਨ ਵਿੱਚ ਸਵਾਲ ਹੈਗਾ ਕਿ ਤਾਨਾ ਸਾਹਿਬ ਨੇ ਕਿਹਾ ਕਿ ਦੋ ਸਾਲ ਅਸੀਂ ਐਮਐਸਪੀ ਤੇ ਮੁਕਤੀ ਲੈਣਾ ਹੈ ਕਹਿੰਦੇ ਕਿ ਲੈ ਲਾਂਗੇ ਰਾਣਾ ਸਾਹਿਬ ਔਰ ਦੋ ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਾਈਟਮ ਕਿਹੜਾ ਹੀ ਕਿੱਥੇ ਜਾਵਾਂਗੇ ਦੇਖੋ ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦੇਵਾਂਗਾ ਬੜੀ ਵੱਡੀ ਗੱਲ ਹੈ ਔਰ ਇਹ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ ਚਾਹੇ ਉਹ ਸੂਬੇ ਦੀ ਸਰਕਾਰ ਹੈ ਚਾਹੇ ਉਹ ਭਾਰਤ ਸਰਕਾਰ ਹੈ ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ ਬੀਜੀ ਜਾ ਸਕਦੀ ਆ ਝੋਨੇ ਦਾ ਬਦਲਿਆ ਪੰਜਾਬ ਦਾ ਪਾਣੀ ਬਚੂਗਾ ਪੰਜਾਬ ਦੇ ਪਾਣੀ ਦੇ ਤੇ ਹਰ ਨਾਗਰਿਕ ਦਾ ਉਹਨਾਂ ਹੀ ਹੱਕ ਹੈ ਜਿਨ੍ਹਾਂ ਕਿਸੇ ਹੋਰ ਦਾ ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ ਔਰ ਬਿਜਲੀ ਤਿੰਨਾਂ ਸਾਲਾਂ ਵਿੱਚ 3000 ਕਰੋੜ ਰੁਪਇਆ ਬਿਜਲੀ ਦਾ ਵਧ ਗਿਆ ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ ਸੋ ਪਾਣੀ ਵੀ ਬਚਾਉਣਾ ਪੰਜਾਬ ਦਾ ਪੈਸਾ ਵੀ ਬਚਾਉਣਾ ਪੰਜਾਬ ਦੇ ਕਿਸਾਨ ਨੂੰ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ ਬਿਜਲੀ ਦੀ ਜਦ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਿਯਾੜਾ ਦੇਖਣਾ ਸ਼ੁਰੂ ਹੋ ਗਿਆ ਘੱਟ ਹੋ ਰਿਹਾ ਹੈ ਜਿਹੜੇ ਸੀਜ਼ਨ ਚੱਲੂ ਹੋਏ ਇਹ ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ ਗੱਲਾਂ ਵਿਧਾਨ ਸਭਾ ਚ ਅਖਬਾਰਾਂ ਚ ਵੱਡੀਆਂ ਦਰਸ਼ਨ ਛੋਟੇ ਅਸਾਂ ਕਹਿੰਦੇ ਕਿ ਇੱਕ ਕੱਲ ਖਾਨੇ ਆ ਦੀ ਰਿਪੇਅਰ ਦਾ ਇਹ ਤੁਹ ਕਾਟਨ ਕਰ ਦਿੱਤਾ 1 ਐਮ ਐਲ ਦੇ ਇਹਨੇ ਤੋਂ ਆਸ ਵੀ ਕੀ ਕਰ ਸਕਦੇ ਤੁਸੀਂ ਮੈਨੂੰ ਇਹ ਦੱਸੋ ਕੀ ਆਸ ਕਰ ਸਕਦੇ